ਅੱਜ ਸਮਾਣਾ ਦੇ ਸਿਵਲ ਹਸਪਤਾਲ ਵਿਖੇ ਲੋਹੜੀ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਸੀਨੀਅਰ ਮੈਡੀਕਲ ਅਫਸਰ ਮਨਜੀਤ ਕੌਰ ਵੱਲੋਂ ਅੱਜ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਡਾਕਟਰ ਜਤਿਨ ਡਾਰਾ, ਹਰਪ੍ਰੀਤ ਸਿੰਘ, ਅਨਮੋਲ ਨਾਗਪਾਲ, ਦੀਪਕ ਮੋਂਗਾ, ਸਿਲਕੀ ਸਿੰਗਲਾ, ਜਸਪ੍ਰੀਤ ਕੌਰ ਨੇ ਦੱਸਿਆ ਕਿ ਮੁੰਡੇ ਕੁੜੀਆਂ ਵਿੱਚ ਕੋਈ ਫਰਕ ਨਹੀਂ ਹੈ, ਸਾਨੂੰ ਬਰਾਬਰ ਦੀ ਲੋਹੜੀ ਮਨਾਉਣੀ ਚਾਹੀਦੀ ਹੈ। ਇਸ ਮੌਕੇ ਉਹਨਾਂ ਨੇ ਲੋਹੜੀ ਬਾਲ ਕੇ ਰਿਉੜੀਆਂ, ਮੂੰਗਫਲੀਆਂ, ਗਾਜਰ ਪਾ ਤੇ ਤਿਲ।
ਦੇਤਾ ਦੇਤਾ ਜੀ।
ਕਰੋ ਜੀ, ਕਰੋ।
ਉਹ ਆ ਜਾਓ ਭਾਈ, ਤੁਸੀਂ ਵੀ ਆ ਜਾਓ ਅੱਗੇ, ਸਾਰੇ ਹੀ ਲੈ ਲਓ ਫਿਰ।
ਹਾਂ ਡਾਕਟਰ ਸਾਹਿਬ, ਅੱਜ ਜਿਹੜਾ ਸਿਹਤ ਵਿਭਾਗ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਲੋਹੜੀ ਦਾ ਤਿਉਹਾਰ ਹੈ, ਕੀ ਸੁਨੇਹਾ ਹੈ ਜੇ ਸਮਾਜ ਦੇ ਲਈ, ਜਿਸ ਲੜਕੀਆਂ ਦੀ ਲੋਹੜੀ ਮਨਾ ਰਹੇ ਹੈ?
ਦੇਖੋ, ਸਿਵਲ ਹਸਪਤਾਲ ਸਮਾਣਾ ਦੇ ਜਿਹੜੇ ਸਮੂਹ ਸਟਾਫ ਮੈਂਬਰਸ ਨੇ, ਐਸਐਮਓ ਮੈਡਮ ਦੀ ਅਗਵਾਈ ਦੇ ਹੇਠ ਅਸੀਂ ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ ਤੇ ਸਾਰੇ ਸਮਾਜ ਨੂੰ ਇਹੀ ਸੁਨੇਹਾ ਦਿੱਤਾ ਜਾਂਦਾ ਹੈ, ਮੈਡਮ ਵੱਲੋਂ ਵੀ, ਸਾਡੇ ਡਾਕਟਰਾਂ ਵੱਲੋਂ ਵੀ ਤੇ ਸਮੂਹ ਸਟਾਫ ਵੱਲੋਂ ਵੀ, ਤੇ ਮੁੰਡੇ ਤੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਹੈ। ਜਿੰਨੀ ਖੁਸ਼ੀ ਮੁੰਡੇ ਦੇ ਹੋਣ ਤੇ ਮਨਾਈ ਜਾਂਦੀ ਹੈ, ਉਨੀ ਹੀ ਖੁਸ਼ੀ ਕੁੜੀ ਦੇ ਹੋਣ ਤੇ ਵੀ ਮਨਾਈ ਜਾਣੀ ਚਾਹੀਦੀ ਹੈ। ਤੇ ਲੋਹੜੀ ਦਾ ਤਿਉਹਾਰ ਹਰ ਇੱਕ ਲਈ ਖੁਸ਼ੀਆਂ ਲੈ ਕੇ ਆਉਂਦਾ ਹੈ, ਖੁਸ਼ੀਆਂ ਹੀ ਲੈ ਕੇ ਆਵੇ। ਮੁੰਡੇ ਤੇ ਕੁੜੀ ਦੀ ਬਰਾਬਰ ਲੋਹੜੀ ਮਨਾਉਣੀ ਚਾਹੀਦੀ ਹੈ।